ਜੇਲ੍ਹ 'ਚ ਕੈਦੀਆਂ ਨੇ ਐਕਟਰੈਸ ਰੀਆ ਚੱਕਰਵਰਤੀ ਨਾਲ ਕਿਵੇਂ ਕੀਤਾ ਸੀ ਸਲੂਕ? ਸਾਲਾਂ ਬਾਅਦ ਐਕਟਰੈਸ ਨੇ ਇੱਕ ਪੋਡਕਾਸਟ ਦੌਰਾਨ ਕੀਤੇ ਹੈਰਾਨ ਕਰ ਦੇਣ ਵਾਲੇ ਖੁਲਾਸੇ। ਸੁਸ਼ਾਂਤ ਸਿੰਘ ਰਾਜਪੂਤ ਦੀ ਮੌਤ ਤੋਂ ਬਾਅਦ ਐਕਟਰੈਸ ਨੂੰ ਕੀਤਾ ਗਿਆ ਸੀ ਗ੍ਰਿਫਤਾਰ। ਮਰਹੂਮ ਬਾਲੀਵੁੱਡ ਐਕਟਰ ਸੁਸ਼ਾਂਤ ਸਿੰਘ ਰਾਜਪੂਤ ਦੀ ਮੌਤ ਤੋਂ ਬਾਅਦ ਉਹਨਾਂ ਦੀ ਕਥਿਤ ਗਰਲਫ੍ਰੈਂਡ ਅਤੇ ਐਕਟਰੈਸ ਰੀਆ ਚੱਕਰਵਰਤੀ ਉੱਤੇ ਕਈ ਗੰਭੀਰ ਦੋਸ਼ ਲੱਗੇ ਸਨ, ਜਿਸ ਤੋਂ ਬਾਅਦ ਐਕਟਰੈਸ ਨੂੰ ਜੇਲ੍ਹ ਵੀ ਜਾਣਾ ਪਿਆ ਸੀ। ਹੁਣ ਇੱਕ ਵਾਰ ਫੇਰ ਅਦਾਕਾਰਾ ਨੇ ਆਪਣੀ ਪਰਸਨਲ ਜ਼ਿੰਦਗੀ ਦੇ ਮਾੜੇ ਦੌਰ ਦੇ ਐਕਸਪੀਰੀਅੰਸ ਸਾਰਿਆਂ ਦੇ ਨਾਲ ਸਾਂਝੇ ਕੀਤੇ। ਰੀਆ ਨੇ ਸੋਸ਼ਲ ਮੀਡੀਆ ਉੱਤੇ ਇੱਕ ਵੀਡੀਓ ਸ਼ੇਅਰ ਕਰਦੇ ਹੋਏ ਕਿਹਾ ਕਿ ਜੇਲ੍ਹ 'ਚ ਰਹਿਣਾ ਮੇਰੇ ਲਈ ਬਹੁਤ ਡਰਾਉਣਾ ਸੀ, ਪਰ ਕੁਝ ਲੋਕ ਅਜਿਹੇ ਵੀ ਸਨ ਜਿਨ੍ਹਾਂ ਨੇ ਮੈਨੂੰ ਕਾਫੀ ਸੁਰੱਖਿਅਤ ਫੀਲ ਕਰਵਾਇਆ। ਰੀਆ ਚੱਕਰਵਰਤੀ ਨੇ ਇਹ ਵੀਡੀਓ ਆਪਣੇ ਇੰਸਟਾਗ੍ਰਾਮ ਅਕਾਊਂਟ ਉੱਤੇ ਸ਼ੇਅਰ ਕੀਤੀ। ਵੀਡੀਓ 'ਚ ਜਦੋਂ ਰੀਆ ਤੋਂ ਪੁੱਛਿਆ ਗਿਆ ਕਿ ਜੇਲ੍ਹ 'ਚ ਉਹਨਾਂ ਦਾ ਐਕਸਪੀਰੀਅੰਸ ਕਿਹੋ ਜਿਹਾ ਰਿਹਾ, ਜਿਸ ਉੱਤੇ ਐਕਟਰੈਸ ਨੇ ਕਿਹਾ ਕਿ ਜੇਲ੍ਹ ਉਹ ਜਗ੍ਹਾ ਹੈ ਜਿੱਥੇ ਤੁਹਾਨੂੰ ਸਮਾਜ ਤੋਂ ਹਟਾ ਦਿੱਤਾ ਜਾਂਦਾ ਹੈ ਅਤੇ ਨੰਬਰ ਦਿੱਤਾ ਜਾਂਦਾ ਹੈ, ਕਿਉਂਕਿ ਤੁਸੀਂ ਸਮਾਜ ਲਈ ਅਯੋਗ ਹੋ ਜਾਂਦੇ ਹੋ ਅਤੇ ਇਹੀ ਤੁਹਾਨੂੰ ਤੋੜਦਾ ਹੈ। ਰੀਆ ਨੇ ਕਿਹਾ ਕਿ ਜਦੋਂ ਮੈਂ ਜੇਲ੍ਹ ਗਈ ਸੀ, ਮੈਂ ਇੱਕ ਅੰਡਰ ਟ੍ਰਾਇਲ ਕੈਦੀ ਸੀ ਅਤੇ ਇਤਫਾਕ ਨਾਲ ਮੇਰੇ ਵਰਗੀਆਂ ਕਈ ਔਰਤਾਂ ਸਨ ਜਿਨ੍ਹਾਂ ਨੂੰ ਸਜ਼ਾ ਨਹੀਂ ਹੋਈ ਸੀ, ਪਰ ਉਹਨਾਂ ਨੂੰ ਦੇਖ ਕੇ ਅਤੇ ਗੱਲ ਕਰਨ ਤੋਂ ਬਾਅਦ ਮੈਨੂੰ ਇੱਕ ਵੱਖਰਾ ਹੀ ਪਿਆਰ ਮਿਲਿਆ, ਕਿਉਂਕਿ ਉਹ ਛੋਟੀਆਂ-ਛੋਟੀਆਂ ਗੱਲਾਂ ਵਿੱਚ ਪਿਆਰ ਲੱਭ ਲੈਂਦੀਆਂ ਸਨ। ਹਾਂ, ਕਈ ਵਾਰ ਉਸ ਦੀ ਭਾਸ਼ਾ ਮੈਨੂੰ ਅਜੀਬ ਲੱਗਦੀ ਸੀ, ਪਰ ਉਸ ਨੂੰ ਦੇਖ ਕੇ ਮੈਨੂੰ ਪਤਾ ਲੱਗਦਾ ਸੀ ਕਿ ਜ਼ਿੰਦਗੀ ਨੂੰ ਸਵਰਗ ਜਾਂ ਨਰਕ ਬਣਾਉਣਾ ਸਿਰਫ ਤੁਹਾਡੀ ਮਰਜ਼ੀ ਆ, ਹਾਲਤ ਜੋ ਮਰਜ਼ੀ ਹੋਣ। ਹਾਂ, ਕਈ ਵਾਰ ਇਸ ਲੜਾਈ ਨੂੰ ਲੜਨਾ ਮੁਸ਼ਕਿਲ ਹੋ ਜਾਂਦਾ ਹੈ, ਪਰ ਜੇਕਰ ਤੁਹਾਡੇ ਕੋਲ ਤਾਕਤ ਹੈ ਤਾਂ ਸਭ ਕੁਝ ਆਸਾਨ ਹੋ ਜਾਂਦਾ ਹੈ। ਇਸ ਤੋਂ ਪਹਿਲਾਂ ਜੇਲ੍ਹ ਬਾਰੇ ਗੱਲ ਕਰਦੇ ਰੀਆ ਨੇ ਕਿਹਾ ਸੀਗਾ ਕਿ ਮੈਂ ਜੇਲ੍ਹ 'ਚ ਸਾਰਿਆਂ ਨਾਲ ਵਾਅਦਾ ਕੀਤਾ ਸੀ, ਜਦੋਂ ਮੈਨੂੰ ਜ਼ਮਾਨਤ ਮਿਲੇਗੀ ਮੈਂ ਉੱਥੇ ਨਾਗਿਨ ਡਾਂਸ ਕਰਾਂਗੀ। ਫਿਰ ਜਦੋਂ ਮੈਨੂੰ ਘੰਟੀ ਮਿਲੀ, ਮੈਂ ਉੱਥੇ ਔਰਤ ਨਾਲ ਜ਼ਮੀਨ ਉੱਤੇ ਲੇਟ ਕੇ ਨਾਗਿਨ ਡਾਂਸ ਕੀਤਾ ਸੀ। ਇਸ ਤੋਂ ਇਲਾਵਾ ਰੀਆ ਚੱਕਰਵਰਤੀ ਨੇ ਦੱਸਿਆ ਕਿ ਜਦੋਂ ਉਸ ਦੀ ਜੇਲ੍ਹ ਦਾ ਪਹਿਲਾ ਦਿਨ ਸੀ, ਜਦੋਂ ਉਹ ਜੇਲ੍ਹ ਦੇ ਅੰਦਰ ਦਾਖਲ ਹੋਈ ਸੀ ਤਾਂ ਉਸ ਨੂੰ ਲੱਗ ਰਿਹਾ ਸੀ ਕਿ ਸਭ ਕੁਝ ਖਤਮ ਹੋ ਗਿਆ, ਕਿਉਂਕਿ ਜਦੋਂ ਉਸ ਨੂੰ ਰੋਟੀ ਮਿਲੀ ਸੀ ਤਾਂ ਸ਼ਿਮਲਾ ਮਿਰਚ ਪਾਣੀ 'ਚ ਬਣੀ ਸੀ, ਜਿਸ ਤੋਂ ਬਾਅਦ ਉਸ ਦਾ ਖਾਣ ਦਾ ਮਨ ਨਹੀਂ ਕੀਤਾ ਤੇ ਜਿਸ ਤੋਂ 2-3 ਦਿਨ ਬਾਅਦ ਮੈਨੂੰ ਸਮਝ ਆਇਆ ਕਿ ਮੇਰੇ ਨਾਲ ਕੀ ਹੋ ਗਿਆ। ਤੇ ਦੱਸ ਦਈਏ ਕਿ ਰੀਆ ਨੇ ਅੱਗੇ ਕਿਹਾ ਕਿ ਪਹਿਲਾਂ ਮੈਂ ਖਾਣਾ ਖਾਣ ਤੋਂ ਬਾਅਦ 12 ਘੰਟੇ ਸੌਂਦੀ ਸੀ। ਮੈਂ ਇੰਨੀ ਥੱਕ ਗਈ ਸੀ ਕਿ ਮੈਂ ਹੁਣ ਜਾਗ ਹੀ ਰਹੀ ਸੀ, ਕਿਉਂਕਿ ਮੈਨੂੰ ਨੀਂਦ ਹੀ ਨਹੀਂ ਆ ਰਹੀ ਸੀ। ਇਸ ਤੋਂ ਬਾਅਦ ਰੀਆ ਨੇ ਕਿਹਾ ਕਿ ਮੈਂ ਉੱਥੇ ਫਰਸ਼ ਤੇ ਸੌਂਦੀ ਸੀ। ਜਦੋਂ ਤੁਸੀਂ ਅਸਲ ਜ਼ਿੰਦਗੀ 'ਚ ਮੁਸ਼ਕਲ ਦੌਰ ਤੋਂ ਗੁਜ਼ਰਦੇ ਹੋ ਤਾਂ ਇਸ ਤੋਂ ਭੱਜਣ ਵਾਲੀ ਵਾਈਬ ਮਹਿਸੂਸ ਹੁੰਦੀ ਹੈ। ਇਸ ਦੇ ਨਾਲ ਹੀ ਰੀਆ ਨੇ ਕਿਹਾ ਕਿ ਜੇਲ੍ਹ ਦੇ ਅੰਦਰ ਦੇ ਲੋਕ ਬਾਹਰ ਦੇ ਲੋਕਾਂ ਦੇ ਨਾਲੋਂ ਬਹੁਤ ਜ਼ਿਆਦਾ ਚੰਗੇ ਸਨ ਉਹ ਮੇਰੇ ਨਾਲ ਬਹੁਤ ਵਧੀਆ ਤਰੀਕੇ ਦੇ ਨਾਲ ਗੱਲ ਕਰਦੇ ਸੀ ਤੇ ਉੱਥੇ ਹੀ ਅੰਦਰ ਖਬਰਾਂ ਲਗਾਉਣ ਤੋਂ ਵੀ ਮੈਂ ਉਹਨਾਂ ਨੂੰ ਮਨਾ ਕਰਦੀ ਸੀ, ਕਿਉਂਕਿ ਟੀਵੀ ਦੇ ਉੱਤੇ ਮੇਰੇ ਬਾਰੇ ਸਭ ਕੁਝ ਆ ਰਿਹਾ ਸੀ ਤੇ ਜੇਲ੍ਹ ਪ੍ਰਸ਼ਾਸਨ ਦੇ ਵਿੱਚ ਕਈ ਲੋਕ ਮੈਨੂੰ ਇਸ ਚੀਜ਼ ਕਰਕੇ ਤੰਗ ਵੀ ਕਰਦੇ ਸੀ। ਇਸ ਦੇ ਨਾਲ ਹੀ ਰੀਆ ਨੇ ਦੱਸਿਆ ਕਿ ਜਦੋਂ ਜੇਲ੍ਹ ਦੇ ਵਿੱਚੋਂ ਉਸ ਨੂੰ ਜ਼ਮਾਨਤ ਮਿਲ ਗਈ ਸੀ ਤਾਂ ਉਸ ਦਾ ਭਰਾ ਉੱਥੇ ਉਹਨੂੰ ਲੈਣ ਨਹੀਂ ਆਇਆ ਤੇ ਉਹ ਜੇਲ੍ਹ ਦੇ ਅੰਦਰ ਹੀ ਕਾਫੀ ਜ਼ਿਆਦਾ ਰੋਈ ਸੀ ਤੇ ਉਸਨੇ ਆਪਣੇ ਜੇਲ੍ਹ 'ਚ ਬਣੇ ਦੋਸਤਾਂ ਦੇ ਨਾਲ ਮਿਲ ਕੇ ਨਾਗਿਨ ਡਾਂਸ ਵੀ ਕੀਤਾ ਸੀ। ਇਹ ਸੀ ਰੀਆ ਚੱਕਰਵਰਤੀ ਦੀ ਜੇਲ੍ਹ ਦੀ ਹੱਡਬੀਤੀ। ਤੁਹਾਨੂੰ ਕਿਵੇਂ ਦੀ ਲੱਗੀ, ਕੀ ਕੁਝ ਕਹਿਣਾ ਚਾਹੁੰਦੇ ਹੋ, ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ।